ਸਤਿ ਸ਼੍ਰੀ ਅਕਾਲ, ਲੋਕ ਰਣ ਤੇ ਸਵਾਗਤ। ਮੈਂ Gurjinder Singh Bhangu ਤੇ ਇਸ ਵੇਲੇ ਮੇਰੇ ਨਾਲ ਮੌਜੂਦ ਨੇ ਸਿਆਸੀ ਮਾਹਿਰ ਡਾਕਟਰ ਭੀਮਿੰਦਰ ਸਿੰਘ। ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ ਜੀ। ਆਇਆਂ ਜੀ।
ਸਤਿ ਸ਼੍ਰੀ ਅਕਾਲ ਜੀ, ਮਿਹਰਬਾਨੀ, ਧੰਨਵਾਦ ਭੰਗੂ ਸਾਹਿਬ।
ਜੀ ਦੋਸਤੋ, ਡਾਕਟਰ ਸਾਹਿਬ ਦੇ ਨਾਲ ਕੁਝ ਅਹਿਮ ਖਬਰਾਂ ਨੇ ਜਿਨ੍ਹਾਂ ਦੀ ਸਾਂਝ ਪਵਾਉਣੀ ਹੈ। ਇੱਕ ਤਾਂ ਅੱਜ Shiromani Akali Dal ਦਾ ਦੋ ਧਰੂਵੀ ਪ੍ਰੋਗਰਾਮ ਸੀ, ਸੰਤ ਹਰਚੰਦ ਸਿੰਘ ਲੌਂਗੋਵਾਲ ਜੀ ਦੀ ਵਰਸੀ ਸੀ, ਉੱਥੇ ਦੋਵੇਂ ਧਿਰਾਂ ਜਿਹੜੀਆਂ ਸੀ ਉਹਨਾਂ ਨੇ ਆਪਣਾ ਪ੍ਰੋਗਰਾਮ ਕੀਤਾ, ਇੱਕ ਦੂਜੇ ਦੇ ਉੱਪਰ ਸ਼ਬਦੀ ਹਮਲੇ ਵੀ ਕੀਤੇ। ਦੂਜੀ ਖਬਰ, ਸੁਖਬੀਰ ਸਿੰਘ ਬਾਦਲ ਹੋਰਾਂ ਨੇ ਕਿਹਾ ਕਿ ਕਿਸਾਨੀ ਮਾਮਲੇ ਧਰਨੇ ਲਾ ਕੇ ਨਹੀਂ ਨਿਬੜਨੇ। ਤੁਸੀਂ ਦੇਖ ਰਹੇ ਹੋ ਕਿ Punjab ਦੇ ਵਿੱਚ ਇੱਕ ਪਾਸੇ ਅੰਦੋਲਨ ਵੀ ਚੱਲ ਰਹੇ ਨੇ ਕਿਸਾਨਾਂ ਦੇ, ਤੇ ਦੂਜੇ ਪਾਸੇ ਜਿਹੜੇ ਪ੍ਰੋਜੈਕਟ ਨੇ, ਜਿਹੜੇ ਵੱਡੇ ਹਾਈਵੇ ਬਣ ਰਹੇ ਨੇ, ਉਹ ਵੀ ਵਿੱਚ ਹੀ ਲਟਕੇ ਹੋਏ ਨੇ। ਪ੍ਰਸ਼ਾਸਨ ਦੇ ਨਾਲ ਅੱਜ ਵੀ ਕੁਛ ਗੱਲਬਾਤ ਕਿਸਾਨਾਂ ਦੀ ਹੋਈ ਪ੍ਰੋਜੈਕਟ ਨੂੰ ਲੈ ਕੇ, ਜਿੱਥੇ ਇਹ ਰੋਡ ਨਿਕਲਣੀ ਸੀ ਇਹਨਾਂ ਜ਼ਮੀਨਾਂ ਦੇ ਵਿੱਚੋਂ। ਇਹ ਖਬਰਾਂ ਨੇ ਲਵਾਂਗੇ। ਮਾਨ ਸਾਹਿਬ ਵੀ ਤਖਤ ਸ੍ਰੀ ਹਜ਼ੂਰ ਸਾਹਿਬ ਨਤਮਸਤਕ ਹੋਏ ਨੇ। ਤੇ ਸਭ ਤੋਂ ਪਹਿਲਾਂ ਡਾਕਟਰ ਸਾਹਿਬ ਆਹੀ ਖਬਰ ਕਿ Shiromani Akali Dal ਦੋ ਧਰੂਵੀ ਅੱਜ ਬਿਲਕੁਲ ਇੱਕ ਸਿਆਸੀ ਕਾਨਫਰੰਸ ਸੰਤ ਹਰਚੰਦ ਸਿੰਘ ਲੌਂਗੋਵਾਲ ਜੀ ਦੀ, ਤੇ ਉੱਥੇ ਇੱਕ ਦੂਜੇ ਤੇ ਸ਼ਬਦੀ ਹਮਲੇ ਕੀਤੇ। ਇੱਕ ਉਹ ਇਤਿਹਾਸਿਕ ਪ੍ਰੋਗਰਾਮ ਸੀ, ਮਨਾਇਆ ਜਾ ਰਿਹਾ ਸੀ ਉਹ ਦਿਹਾੜਾ। ਕਿਵੇਂ ਵੇਖ ਰਹੇ ਹੋ ਸਾਰੀ ਗੱਲਬਾਤ?
ਭੰਗੂ ਸਾਹਿਬ ਦੇਖੋ, ਸੰਤ ਹਰਚੰਦ ਸਿੰਘ ਜੀ ਲੌਂਗੋਵਾਲ ਜਿਹੜੇ ਕਿ Shiromani Akali Dal ਦੇ ਪ੍ਰਧਾਨ ਵੀ ਰਹੇ ਔਰ ਬੜਾ ਲੰਬਾ ਸਮਾਂ ਉਹਨਾਂ ਨੇ Akali-Dal ਦੇ ਵਿੱਚ ਕੰਮ ਕੀਤਾ, ਬਹੁਤ ਵੱਡੇ ਲੀਡਰ ਹੋਏ ਔਰ ਸ਼ਹੀਦ ਵੀ ਹੋਏ। ਅੱਜ ਉਹਨਾਂ ਦੀ ਆਤਮਾ ਜਿੱਥੇ ਵੀ ਹੋਏਗੀ ਕੁਰਲਾਉਂਦੀ ਹੋਏਗੀ, ਕਿਉਂਕਿ ਜੋ ਅੱਜ ਮੰਜ਼ਰ ਲੌਂਗੋਵਾਲ ਉਹਨਾਂ ਦੇ ਆਪਣੇ ਜੱਦੀ ਪਿੰਡ ਹੋਇਆ, ਮੇਰਾ ਆਪਣਾ ਪਿੰਡ ਵੀ ਲੌਂਗੋਵਾਲ ਹੈ, ਔਰ ਉੱਥੇ ਦੇਖ ਕੇ ਇਦਾਂ ਲੱਗਦਾ ਸੀਗਾ ਕਿ Shiromani Akali Dal ਨੂੰ ਹੋ ਕੀ ਗਿਆ। ਬਾਦਲ ਸਾਹਿਬ ਜਿਹੜੇ ਆਪਾਂ ਸਾਰੇ ਜਾਣਦੇ ਹਾਂ ਕਿ ਵੱਡੇ ਬਾਦਲ ਸਾਹਿਬ ਜਿੰਨੀ ਦੇਰ ਰਹੇ ਉਨੀ ਦੇਰ ਇਸ ਤਰ੍ਹਾਂ ਦੀਆਂ ਗੱਲਾਂ ਕਦੇ ਆਪਾਂ ਨੇ ਦੇਖੀਆਂ ਨਹੀਂ ਸੀਗੀਆਂ।
ਜੀ।
ਪਰ ਇਮੀਡੀਏਟਲੀ ਉਹਨਾਂ ਦੀ ਡੈਥ ਤੋਂ ਬਾਅਦ ਮੈਨੂੰ ਲੱਗਦਾ ਹੈ ਕਿ ਲਗਭਗ ਸਾਲ ਦੇ ਵਿੱਚ ਵਿੱਚ ਦੋ ਸਟੇਜਾਂ ਦਾ ਲੱਗਣਾ ਲੌਂਗੋਵਾਲ ਦੇ ਵਿੱਚ, ਇਹ ਆਪਣੇ ਆਪ ਦੇ ਵਿੱਚ ਬਹੁਤ ਹੀ ਮੰਦਭਾਗੀ ਘਟਨਾ ਕਹਿ ਸਕਦੇ ਹਾਂ, ਕਿਉਂਕਿ ਜਿਵੇਂ Akali-Dal ਬਿਖਰਦਾ ਨਜ਼ਰ ਆ ਰਿਹਾ ਹੈ ਔਰ Akali-Dal ਦੇ ਲਗਾਤਾਰ ਟੁਕੜੇ ਤੇ ਟੁਕੜੇ ਹੁੰਦੇ ਜਾ ਰਹੇ ਨੇ ਔਰ ਇੱਕ ਦੂਜੇ ਦੇ ਉੱਤੇ ਦੋਸ਼ ਪ੍ਰਤੀ ਦੋਸ਼ ਲੱਗਦੇ ਨਜ਼ਰ ਆ ਰਹੇ ਨੇ, ਔਰ ਟਕਸਾਲੀ ਆਗੂ ਜਿਹੜੇ ਕਹਾਉਂਦੇ ਸੀ Akali-Dal ਦੇ, ਅੱਜ ਉਹ ਕਿਤੇ ਹੋਰ ਬੈਠੇ ਦਿਖਾਈ ਦਿੱਤੇ। ਸੋ ਇਸ ਕਰਕੇ ਕਾਫੀ ਮੈਨੂੰ ਲੱਗਦਾ ਹੈ ਕਿ ਇੱਕ ਨਿਰਾਸ਼ਾ ਦਾ ਮਾਹੌਲ Akali-Dal ਦੇ ਵਿੱਚ ਵੇਖਣ ਨੂੰ ਮਿਲਿਆ, ਔਰ ਉਸੇ ਨਿਰਾਸ਼ਾ ਦੇ ਵਿੱਚੋਂ ਜਿਹੜੀ ਸੀਗੀ ਸੁਖਬੀਰ ਬਾਦਲ ਸਾਹਿਬ ਦੀ ਸਪੀਚ ਨਜ਼ਰ ਆਈ ਔਰ ਉਹਨਾਂ ਤੋਂ ਇਦਾਂ ਲੱਗਦਾ ਸੀ ਜਦੋਂ ਬੋਲ ਰਹੇ ਸੀ ਕਿ ਉਹ ਕਹਿਣਾ ਕੁਝ ਹੋਰ ਚਾਹੁੰਦੇ ਨੇ, ਸ਼ਬਦਾਂ ਸ਼ਬਦ ਕੁਝ ਹੋਰ ਨੇ, ਬਾਡੀ ਲੈਂਗੁਏਜ ਕੁਝ ਹੋਰ ਕਹਿ ਰਹੀ ਸੀ ਉਹਨਾਂ ਦੀ।
ਜੀ।
ਸੋ ਕਹਿਣ ਦਾ ਮਤਲਬ ਇਹੀ ਹੈ ਕਿ ਜਿਸ Akali-Dal ਦਾ ਪ੍ਰਧਾਨ ਜਿਹੜਾ ਹੈਗਾ ਉਹ ਉਸ ਤਰ੍ਹਾਂ ਦੀ ਸਪੀਚ ਵੀ ਨਾ ਦੇ ਸਕਿਆ ਜਿਹੜੀ ਉਹਨਾਂ ਦੇ ਵਲੰਟੀਅਰਸ ਨੂੰ ਉਹਨਾਂ ਦੇ ਵਿੱਚ ਹੌਸਲਾ ਭਰਦੀ, ਉਹਨਾਂ ਦੇ ਵਿੱਚ ਕੋਈ ਤਾਜ਼ਗੀ ਭਰਦੀ, ਉਹ ਵੀ ਕੋਈ ਉੱਥੇ ਦਿਖਾਈ ਨਹੀਂ ਦਿੱਤੀ। ਜਦੋਂ ਕਿ ਜਿਹੜੇ ਦੂਜੇ ਪਾਸੇ ਤੇ ਜਿਹੜੇ ਨਿਰਾਸ਼ ਲੀਡਰ ਸੀਗੇ, ਜਿਹੜੇ ਬਾਗੀ ਲੀਡਰ ਸੀਗੇ, ਉਹ ਉਹ ਵੀ ਜਿਹੜੇ ਨੇ ਆਪਣੀ ਆਪਣੀ ਗੱਲ ਕਹਿੰਦੇ ਨਜ਼ਰ ਆਏ। ਉਹਨਾਂ ਦੀਆਂ ਗੱਲਾਂ ਦੇ ਵਿੱਚ ਉਹ ਵੀ ਨਿਰਾਸ਼ਾ ਜਿਹੜੀ ਸੀਗੀ ਉਹ ਝਲਕੀ। ਕੁੱਲ ਮਿਲਾ ਕੇ ਕਹਿ ਸਕਦੇ ਹਾਂ ਕਿ Shiromani Akali Dal ਬਾਦਲ ਦੇ ਲਈ ਇਹ ਬੜਾ ਇੱਕ ਸੰਕਟ ਦਾ ਦੌਰ ਹੈ ਔਰ ਇਸ ਦੌਰ ਦੇ ਵਿੱਚੋਂ ਕਿਵੇਂ ਨਿਕਲੇਗਾ ਇਹ ਤਾਂ ਹੁਣ ਸਮਾਂ ਦੱਸੇਗਾ। ਪਰ ਮੈਂ ਇੱਕ ਗੱਲ ਜ਼ਰੂਰ ਆਪਣੇ ਸਰੋਤਿਆਂ ਨੂੰ ਕਹਿਣਾ ਚਾਹੁੰਦਾ ਕਿ ਜਿੰਨੀ ਦੇਰ Akali-Dal ਸੰਘਰਸ਼ਾਂ ਦੇ ਰਾਹ ਨਹੀਂ ਪੈਂਦਾ, ਕਿਉਂਕਿ ਸੰਘਰਸ਼ਾਂ ਤੋਂ ਬਿਨਾਂ Akali-Dal ਦੀ ਹੋਂਦ ਜਿਹੜੀ ਹੈਗੀ ਹੈ ਉਹ ਕੋਈ ਮਾਇਨੇ ਨਹੀਂ ਰੱਖਦੀ। ਜਿਵੇਂ ਅ ਬਾਦਲ ਸਾਹਿਬ, ਸੁਖਬੀਰ ਬਾਦਲ ਸਾਹਿਬ ਕਹਿ ਰਹੇ ਸੀਗੇ ਕਿ ਅਸੀਂ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ ਨੇ ਔਰ ਬਹੁਤ ਵੱਡੇ ਮੋਰਚੇ ਉਹਨਾਂ ਨੇ ਲਾਏ ਨੇ, ਕੋਈ ਸ਼ੱਕ ਨਹੀਂ ਹੈ, ਪਰ ਉਹਨਾਂ ਮੋਰਚਿਆਂ ਦਾ, ਉਹਨਾਂ ਕੁਰਬਾਨੀਆਂ ਦਾ ਲੋਕਾਂ ਨੇ ਮੁੱਲ ਵੀ ਮੋੜਿਆ। ਤੁਸੀਂ ਦੇਖੋਗੇ ਕਿ ਜੇ ਵੱਡੇ ਬਾਦਲ ਸਾਹਿਬ ਨੂੰ ਪੰਜ ਵਾਰੀ ਮੁੱਖ ਮੰਤਰੀ ਬਣਾਇਆ Punjab ਦੇ ਲੋਕਾਂ ਨੇ, ਤਾਂ ਉਹਨਾਂ ਕੁਰਬਾਨੀਆਂ ਕਰਕੇ ਬਣਾਇਆ। ਸੋ ਇਸ ਕਰਕੇ ਸੁਖਬੀਰ ਬਾਦਲ ਸਾਹਿਬ ਨੂੰ ਇਹ ਨਹੀਂ ਭੁੱਲਣਾ ਚਾਹੀਦਾ ਕਿ ਜਿਹੜੇ ਅੱਜ ਦੇ ਮੁੱਦੇ ਨੇ, ਚਾਹੇ ਉਹ ਕਿਸਾਨੀ ਦਾ ਮੁੱਦਾ ਹੈ, ਚਾਹੇ ਨੌਜਵਾਨੀ ਦਾ ਮੁੱਦਾ ਹੈ, ਚਾਹੇ Punjab ਦੇ ਹੋਰ ਬਹੁਤ ਸਾਰੇ ਮੁੱਦੇ ਨੇ, ਜੇਕਰ ਇਹ ਮੁੱਦੇ ਨਹੀਂ ਚੁੱਕਦੇ ਤੁਸੀਂ, ਜੇਕਰ Punjab ਦੀ ਨੌਜਵਾਨੀ, ਕਿਸਾਨੀ ਜਾਂ ਹੋਰ ਮੁੱਦਿਆਂ ਨੂੰ ਤੁਸੀਂ ਇਗਨੋਰ ਕਰੋਗੇ, ਤਾਂ ਇਸ ਤਰ੍ਹਾਂ ਦੇ ਜਿਹੜੀ ਟੁੱਟ ਭੱਜ ਹੈ ਉਹ ਹੁੰਦੀ ਰਹੂਗੀ ਔਰ Akali-Dal ਦੇ ਲਈ ਹੋਰ ਵੱਡੇ ਸੰਘਰਸ਼ ਆਉਣ ਵਾਲੇ ਭਵਿੱਖ ਦੇ ਵਿੱਚ ਆ ਸਕਦੇ ਨੇ। ਸੋ ਇਹਦਾ ਇੱਕੋ ਇੱਕ ਹੱਲ ਹੈ ਕਿ Akali-Dal ਆਪਣੇ ਮੂਲ ਨੂੰ ਪਛਾਣੇ, ਆਪਣੀ ਵਿਰਾਸਤ ਨੂੰ ਪਛਾਣੇ, ਆਪਣੇ ਇਤਿਹਾਸ ਨੂੰ ਪਛਾਣੇ ਔਰ ਜਿਨ੍ਹਾਂ ਲੋਕਾਂ ਨੇ, ਚਾਹੇ ਸੰਤ ਸਿੰਘ ਸੰਤ ਹਰਚੰਦ ਸਿੰਘ ਜੀ ਲੌਂਗੋਵਾਲ ਹੋਣ, ਚਾਹੇ ਸੰਤ ਫਤਿਹ ਸਿੰਘ ਜੀ ਹੋਣ, ਚਾਹੇ ਮਾਸਟਰ ਤਾਰਾ ਸਿੰਘ ਜੀ ਹੋਣ, ਜਾਂ ਹੋਰ ਬਹੁਤ ਵੱਡੇ ਵੱਡੇ ਜਥੇਦਾਰ ਜਿਨ੍ਹਾਂ ਨੇ ਵੱਡੀਆਂ ਕੁਰਬਾਨੀਆਂ ਦੇ ਕੇ Akali-Dal ਨੂੰ ਸਿਰਜਿਆ ਸੀਗਾ, Akali-Dal ਨੂੰ ਖੂਨ ਦਿੱਤਾ ਸੀਗਾ, Akali-Dal ਨੂੰ ਖੂਨ ਪਸੀਨੇ ਦੀ ਲੜਾਈ ਨਾਲ ਅੱਗੇ ਲਿਆਂਦਾ ਸੀਗਾ, ਉਸ ਤਰ੍ਹਾਂ ਦੇ ਲੋਕਾਂ ਦੀ ਲੋੜ ਹੈ ਅੱਜ Akali-Dal ਨੂੰ। ਸੋ ਮੈਨੂੰ ਲੱਗਦਾ ਹੈ ਕਿ Akali-Dal ਇਸ ਗੱਲ ਤੋਂ ਭੱਜ ਰਿਹਾ ਹੈ, ਸੰਘਰਸ਼ਾਂ ਤੋਂ ਭੱਜ ਰਿਹਾ ਹੈ, ਆਪਣੀ ਲੀਡਰਸ਼ਿਪ ਜਿਸ ਕਿਸਮ ਦੀ ਉਹਨੂੰ ਚਾਹੀਦੀ ਹੈ ਉਹ ਨਹੀਂ ਮਿਲ ਰਹੀ ਔਰ ਜਿੰਨੀ ਦੇਰ ਚੰਗੀ ਲੀਡਰਸ਼ਿਪ ਨਹੀਂ ਮਿਲੇਗੀ ਉਨੀ ਦੇਰ Akali-Dal ਮੈਨੂੰ ਲੱਗਦਾ ਹੈ ਕਿ ਇਸੇ ਤਰ੍ਹਾਂ ਅਹ, ਜਿਹੜਾ ਹੈਗਾ ਹਨੇਰੇ ਦੇ ਵਿੱਚ ਫਸਿਆ ਰਹੂਗਾ ਔਰ ਇਹਨੂੰ ਇਸ ਹਨੇਰੇ ਚੋਂ ਚਾਨਣ ਵੱਲ ਲੈ ਕੇ ਜਾਣ ਦੀ ਬਹੁਤ ਵੱਡੀ ਜ਼ਰੂਰਤ ਹੈ Punjab ਦੇ ਲੋਕਾਂ ਦੇ ਲਈ, ਪੰਥ ਦੇ ਲਈ, ਸਿੱਖਾਂ ਦੇ ਲਈ। ਸੋ ਇਸ ਕਰਕੇ ਇੱਕ ਬਹੁਤ ਸਿਆਣੀ, ਚੰਗੀ, ਸੁਲਝੀ ਹੋਈ, ਇਮਾਨਦਾਰ ਅਹ, ਸੋਚ ਵਾਲੀ ਲੀਡਰਸ਼ਿਪ ਦੀ ਲੋੜ ਹੈ, ਕੁਰਬਾਨੀਆਂ ਵਾਲੀ, ਜਿਹੜੀ ਕੁਰਬਾਨੀਆਂ ਦੇ ਸਕੇ, ਜਿਹੜੀ ਸੰਘਰਸ਼ ਕਰ ਸਕੇ, ਜਿਹਦੇ ਕੋਲ ਕੋਈ ਵਿਜ਼ਨ ਹੋਵੇ Punjab ਦਾ, ਉਸ ਕਿਸਮ ਦੀ ਲੀਡਰਸ਼ਿਪ ਦੀ ਲੋੜ ਹੈ ਇਸ ਵੇਲੇ Akali-Dal ਨੂੰ। ਸੋ ਅਹ, ਇਸੇ ਕਾਰ ਕਰਕੇ, ਲੀਡਰਸ਼ਿਪ ਨਾ ਹੋਣ ਕਰਕੇ Akali-Dal ਜਿਹੜਾ ਹੈਗਾ ਇੱਕ ਵੱਡੇ ਸੰਕਟ ਚੋਂ ਗੁਜ਼ਰਦਾ ਨਜ਼ਰ ਆਇਆ ਹੈ ਇਸ ਕਾਨਫਰੰਸ ਦੇ ਵਿੱਚ, ਭੰਗੂ ਸਾਹਿਬ।
ਇੱਕ ਹੋਰ ਗੱਲ ਕੀਤੀ ਸੁਖਬੀਰ ਸਿੰਘ ਬਾਦਲ ਹੋਰਾਂ ਨੇ, ਉਹ ਚੈਨਲਾਂ ਤੇ ਵੀ ਚੱਲੀ, ਕਿ ਕਿਸਾਨੀ ਜਿਹੜੇ ਮਾਮਲੇ ਨੇ ਸੜਕਾਂ ਰੋਕ ਕੇ ਨਹੀਂ ਨਿਬੜਨੇ।
ਜੀ।
ਡਾਕਟਰ ਸਾਹਿਬ, ਇਸ ਗੱਲ ਨੂੰ ਕਿਵੇਂ ਦੇਖ ਸਕਦੇ ਹਾਂ ਆਪਾਂ ਕਿ
ਦੇਖੋ, ਮੈਂ ਫੇਰ ਉਹੀ ਕਹਾਂਗਾ ਨਾ ਵੀ ਜਦੋਂ ਤੁਸੀਂ ਸੰਘਰਸ਼ਾਂ ਤੋਂ ਟੁੱਟ ਜਾਂਦੇ ਹੋ ਤਾਂ ਤੁਹਾਨੂੰ ਜਿਹੜੇ ਲੋਕ ਸੰਘਰਸ਼ ਕਰ ਰਹੇ ਹੁੰਦੇ ਨੇ ਉਹਨਾਂ ਦੇ ਵਿੱਚ ਤੁਹਾਨੂੰ ਨੁਕਸ ਨਜ਼ਰ ਆਉਂਦੇ ਨੇ। ਤੁਸੀਂ ਇੱਕ ਐਗਜ਼ਾਮਪਲ ਦੇਖੋ ਕਿ Akali-Dal ਨੇ ਅਹ, ਜਿਉਂ-ਜਿਉਂ ਸੰਘਰਸ਼ਾਂ ਨੂੰ ਛੱਡਿਆ ਤਾਂ ਕੀ ਹੋਇਆ ਕਿ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ ਔਰ ਇੱਕ ਵੱਡਾ ਸੰਘਰਸ਼ Punjab ਦੇ ਵਿੱਚ ਕਿਸਾਨੀ ਅੰਦੋਲਨ ਲੜਿਆ ਜਾ ਰਿਹਾ ਸੀਗਾ, ਤਾਂ ਉਦੋਂ ਵੀ ਵੱਡੇ ਬਾਦਲ ਸਾਹਿਬ ਤੋਂ ਇਹ ਕਹਾਇਆ ਕਿ ਜਿਹੜਾ ਸੰਘਰਸ਼ ਹੈ ਇਹ ਫਜ਼ੂਲ ਹੈ ਔਰ Modi ਸਾਹਿਬ ਦੇ ਤਿੰਨ ਕਾਲੇ ਕਾਨੂੰਨ ਬੜੇ ਠੀਕ ਨੇ। ਉਦੋਂ ਵੀ ਇਦਾਂ ਦੀਆਂ ਗੱਲਾਂ ਸੁਖਬੀਰ ਬਾਦਲ ਨੇ ਔਰ ਵੱਡੇ ਬਾਦਲ ਸਾਹਿਬ ਨੇ ਔਰ ਪੂਰੇ ਬਾਦਲ ਪਰਿਵਾਰ ਨੇ ਕੀਤੀਆਂ ਸੀਗੀਆਂ, ਜਿਹਦਾ ਖਮਿਆਜ਼ਾ ਉਹਨਾਂ ਨੂੰ ਅਗਲੀਆਂ ਚੋਣਾਂ ਦੇ ਵਿੱਚ ਭੁਗਤਣਾ ਪਿਆ ਸੀਗਾ। ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਇਦਾਂ ਦੀਆਂ ਗੱਲਾਂ ਜਦੋਂ ਉਹ ਕਿਸਾਨੀ ਨੂੰ ਲੈ ਕੇ ਕਰਦੇ ਨੇ ਕਿ ਬਿਨਾਂ ਸੰਘਰਸ਼ ਤੋਂ ਹੀ ਸਾਰੇ ਮਸਲੇ ਹੱਲ ਹੋ ਜਾਣਗੇ, ਇਹ ਇਦਾਂ ਨਹੀਂ ਹੁੰਦਾ ਹੁੰਦਾ ਕਦੇ ਵੀ ਹੋਇਆ ਨਹੀਂ ਹੈ ਕਿ ਬਿਨਾਂ ਸੰਘਰਸ਼ ਤੋਂ ਤੁਸੀਂ ਵੱਡੀਆਂ ਲੜਾਈਆਂ ਜਿੱਤ ਸਕੋ। ਸੋ ਇਸ ਕਰਕੇ ਇਹ ਇਸ ਬਿਆਨ ਦਾ ਕਾਰਨ ਇਹੀ ਹੈ ਕਿ ਸੰਘਰਸ਼ਾਂ ਤੋਂ ਟੁੱਟ ਚੁੱਕਿਆ ਹੈ Akali-Dal ਔਰ ਉਹਨੂੰ ਸੰਘਰਸ਼ ਕਰ ਰਹੇ ਕਿਸਾਨ ਜਿਹੜੇ ਨੇ ਉਹ ਗਲਤ ਨਜ਼ਰ ਆਉਂਦੇ ਨੇ ਔਰ ਇਹੀ ਕਾਰਨ ਹੈ ਕਿ ਬਾਰ-ਬਾਰ ਉਹ ਜਿਹੜਾ ਜਿਸ ਤਰ੍ਹਾਂ ਦੀ ਬਿਆਨਬਾਜ਼ੀ ਕਰ ਰਹੇ ਨੇ ਪ੍ਰਧਾਨ ਸਾਹਿਬ, ਤਾਂ ਉਹਦੇ ਵਿੱਚੋਂ ਕੋਈ ਸਿਆਣਪ ਦੀ ਨਜ਼ਰ ਨਹੀਂ ਆਉਂਦੀ, ਉਹਦੇ ਵਿੱਚੋਂ ਕੋਈ ਜਿਹੜੀ ਵਿਜ਼ਨਰੀ ਸਿਆਸਤ ਹੈ ਉਹ ਨਜ਼ਰ ਨਹੀਂ ਆਉਂਦੀ। ਇੱਕ ਬਹੁਤ ਹੀ ਇੱਕ ਆਪਾਂ ਕਹਿ ਸਕਦੇ ਹਾਂ ਕਿ ਹੇਠਲੇ ਪੱਧਰ ਦੀ ਜਿਹੜੀ ਸਿਆਸਤ ਹੈ ਉਸ ਤਰ੍ਹਾਂ ਦੀ ਨਜ਼ਰ ਹੀ ਆਉਂਦੀ ਹੈ, ਕਿਉਂਕਿ ਉਹਨਾਂ ਦੇ ਕੋਲ ਸ਼ਬਦ ਨਹੀਂ ਹੈਗੇ, ਉਹਨਾਂ ਦੀ ਇੱਕ ਪੰਜਾਬੀ ਬੋਲਣ ਦੀ ਵੀ ਬੜੀ ਵੱਡੀ ਪ੍ਰੋਬਲਮ ਹੈ, ਉਹਨਾਂ ਕੋਲ ਜਿਹੜੀ ਹੈਗੀ ਸ਼ਬਦਾਵਲੀ ਦੀ ਬੜੀ ਵੱਡੀ ਘਾਟ ਹੈ, ਉਹਨਾਂ ਕੋਲੇ ਜਿਹੜਾ ਲਹਿਜਾ ਹੈ ਪੰਜਾਬੀ ਬੋਲਣ ਦਾ ਜਿਹੜਾ ਚਾਹੀਦਾ ਹੈ ਇੱਕ ਵੱਡੇ ਲੀਡਰ ਨੂੰ, ਉਹ ਵੀ ਨਹੀਂ ਹੈ। ਸੋ ਕਹਿਣ ਦਾ ਮਤਲਬ ਹੈ ਕਿ ਬਹੁਤ ਸਾਰੀਆਂ ਪ੍ਰੋਬਲਮਸ Akali-Dal ਦੇ ਪ੍ਰਧਾਨ ਦੀ ਜਿਹੜੀ ਹੈਗੀ ਬਾਡੀ ਲੈਂਗੁਏਜ ਦੇ ਵਿੱਚ ਵੇਖਣ ਨੂੰ ਮਿਲ ਰਹੀਆਂ ਨੇ, ਉਹਨਾਂ ਦੇ ਭਾਸ਼ਾ ਦੇ ਵਿੱਚ ਮਿਲ ਮਿਲ ਰਹੀਆਂ ਨੇ। ਸੋ ਇਹਦਾ ਕਾਰਨ ਇਹੀ ਹੈ ਕਿ ਜਿੰਨੀ ਦੇਰ ਕੋਈ ਲੀਡਰ ਜਿਹੜਾ ਉਹ ਬਾਰ-ਬਾਰ ਕਹਿੰਦੇ ਨੇ ਕਿ ਲੀਡਰ ਕੋਈ ਇੱਕ ਦਿਨ ਚ ਪੈਦਾ ਨਹੀਂ ਹੁੰਦਾ। ਇੱਕ ਦਿਨ ਦਾ ਮਤਲਬ ਹੈ ਕਿ ਜਿੰਨੀ ਦੇਰ ਲੀਡਰ ਸੰਘਰਸ਼ਾਂ ਦੇ ਵਿੱਚੋਂ ਨਹੀਂ ਗੁਜ਼ਰਦਾ, ਉਨੀ ਦੇਰ ਵੀ ਨਹੀਂ ਪੈਦਾ ਹੁੰਦਾ। ਕਿਉਂਕਿ ਛੋਟੇ ਬਾਦਲ ਸਾਹਿਬ, ਸੁਖਬੀਰ ਬਾਦਲ ਹੋਰਾਂ ਨੇ ਕੋਈ ਵੱਡੇ ਸੰਘਰਸ਼ ਨਹੀਂ ਲੜੇ, ਇਸੇ ਕਰਕੇ ਨਾ ਸੰਘਰਸ਼ ਲੜਨ ਕਰਕੇ ਨਾ ਉਹਨਾਂ ਦੀ ਜਿਹੜੀ ਭਾਸ਼ਾ ਹੈ ਉਸ ਕਿਸਮ ਦਾ ਉਹਦੇ ਵਿੱਚ ਬਲ ਮਿਲਿਆ ਉਸ ਭਾਸ਼ਾ ਨੂੰ, ਨਾ ਉਹਨਾਂ ਦੇ ਜਿਹੜੇ ਕੋਲ ਸ਼ਬਦ ਨੇ ਉਹ ਵੀ ਕੋਈ ਇਸ ਤਰ੍ਹਾਂ ਦੇ ਨਹੀਂ ਉਹਨਾਂ ਨੂੰ ਲੱਭ ਰਹੇ, ਕਿਉਂਕਿ ਅੰਗਰੇਜ਼ੀ ਸਕੂਲਾਂ ਦੇ ਵਿੱਚ, ਕਨਵੈਂਟ ਕਨਵੈਂਟ ਸਕੂਲਾਂ ਦੇ ਵਿੱਚ ਉਹ ਪੜ੍ਹੇ ਹੋਏ ਹੈ ਔਰ ਉਸ ਤਰ੍ਹਾਂ ਦੀ ਸੋਚ ਜਿਹੜੀ ਹੈਗੀ ਹੈ ਅੱਜ ਦੇ ਦੌਰ ਦੇ ਵਿੱਚ, ਜਦੋਂ ਅੱਜ ਸੰਘਰਸ਼ਾਂ ਦਾ ਦੌਰ ਹੈ Punjab ਦੇ ਵਿੱਚ, ਉਸ ਤਰ੍ਹਾਂ ਦੀ ਭਾਸ਼ਾ ਜਿਹੜੀ ਹੈਗੀ ਹੈ, ਇਸ ਤਰ੍ਹਾਂ ਦੀ ਸੋਚ ਮੈਨੂੰ ਲੱਗਦਾ ਹੈ ਕਿ ਨਹੀਂ ਚੱਲਣੀ। ਤੁਹਾਨੂੰ ਅਖੀਰ ਨੂੰ ਸੜਕਾਂ ਤੇ ਆਪ ਆਉਣਾ ਪੈਣਾ ਔਰ ਤੁਹਾਨੂੰ ਸੰਘਰਸ਼ ਕਰਨਾ ਪਊਗਾ। ਔਰ ਜੇ ਸੰਘਰਸ਼ਾਂ ਦੇ ਵਿੱਚੋਂ ਹੀ ਪਾਰਟੀਆਂ ਨਿਕਲਦੀਆਂ ਹੁੰਦੀਆਂ ਨੇ, ਸੰਘਰਸ਼ਾਂ ਦੇ ਵਿੱਚੋਂ ਹੀ ਲੀਡਰ ਨਿਕਲਦੇ ਹੁੰਦੇ ਆ, ਸੋ ਇਸ ਕਰਕੇ ਸੰਘਰਸ਼ ਜਿਹੜੇ ਨੇ ਉਹ ਬਹੁਤ ਜ਼ਰੂਰੀ ਨੇ Shiromani Akali Dal ਦੇ ਲਈ। ਭੰਗੂ ਸਾਹਿਬ,
ਡਾਕਟਰ ਸਾਹਿਬ, ਖੇਤਰੀ ਪਾਰਟੀ ਦਾ ਸੰਕਟ ਹੈ ਇਹ ਜਾਂ ਫਿਰ ਖੇਤਰੀ ਪਾਰਟੀ ਦੀ ਲੀਡਰਸ਼ਿਪ ਦਾ ਸੰਕਟ ਹੈ?
ਦੇਖੋ, ਪਹਿਲਾਂ ਤਾਂ ਲੀਡਰਸ਼ਿਪ ਦਾ ਸੰਕਟ ਮੈਂ ਕਹਿ ਸਕਦਾ ਕਿ ਜਿੰਨੀ ਦੇਰ, ਦੇਖੋ ਮੈਂ ਬਾਰ-ਬਾਰ ਗੱਲ, ਪਹਿਲਾਂ ਵੀ ਆਪਾਂ ਗੱਲ ਕਰਦੇ ਰਹੇ ਹਾਂ, ਜਿੰਨੀ ਦੇਰ ਸੰਘਰਸ਼ਾਂ ਦੇ ਵਿੱਚੋਂ ਲੀਡਰਸ਼ਿਪ ਨਹੀਂ ਨਿਕਲਦੀ, ਜਿਹੜੀ ਹੁਣ ਵੱਡੇ ਬਾਦਲ ਸਾਹਿਬ ਸੀ ਜਾਂ ਜਿੰਨੇ ਵੀ ਤੁਸੀਂ ਗਿਣਾਏ ਨੇ, ਚਾਹੇ ਆਪਣੇ ਟਕਸਾਲੀ ਆਗੂ ਜਿਹੜੇ ਆਪਾਂ ਦੂਸਰੀ ਧਿਰ ਦੇ ਵਿੱਚ ਸ਼ਾਮਲ ਹੋਏ ਆ, ਜਿਹੜੀ ਬਾਗੀ ਧਿਰ ਕਹੀ ਜਾਂਦੀ ਹੈ, ਉਹ ਸੰਘਰਸ਼ਾਂ ਦੇ ਵਿੱਚੋਂ ਪੈਦਾ ਹੋਏ ਸੀ, ਉਹ ਸੰਘਰਸ਼ਾਂ ਦੇ ਵਿੱਚੋਂ ਨਿਕਲ ਕੇ ਆਏ ਸੀਗੇ। ਇਸੇ ਕਰਕੇ ਉਹ ਲੰਬਾ ਸਮਾਂ ਨੱਬੇ ਨੱਬੇ ਸਾਲ ਉਹਨਾਂ ਦੀ ਅੱਜ ਉਮਰ ਹੋਣ ਦੇ ਕਰੀਬ ਹੈ ਔਰ ਉਹਦੇ ਬਾਵਜੂਦ ਉਹ ਅੱਜ ਵੀ ਖੜੇ ਨੇ ਉਸ ਸੋਚ ਦੇ ਨਾਲ। ਪਰ ਜੇ ਆਪਾਂ ਦੂਜੇ ਪਾਸੇ ਦੇਖੀਏ ਕਿ ਜਿਹੜੇ ਬਿਨਾਂ ਸੰਘਰਸ਼ਾਂ ਤੋਂ ਆਗੂ ਆਏ ਔਰ ਵੱਡੀਆਂ ਉਹਨਾਂ ਨੂੰ ਅਹੁਦੇਦਾਰੀਆਂ ਮਿਲੀਆਂ, ਉਹਦੇ ਕਰਕੇ ਕੀ ਹੋਇਆ ਕਿ ਬਹੁਤ ਇੱਕ ਗੈਪ ਜਿਹੜਾ ਸੀਗਾ Akali-Dal ਦੀ ਸੋਚ ਦੇ ਵਿੱਚ ਪੈਦਾ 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 ਹੋਇਆ। ਔਰ ਇਹ ਗੈਪ ਤੁਸੀਂ ਦੇਖੋਗੇ ਕਿ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ ਉਦੋਂ ਹੀ ਸ਼ੁਰੂ ਹੋ ਗਿਆ ਸੀ, ਉਦੋਂ ਹੀ ਟੁੱਟਣਾ ਸ਼ੁਰੂ ਹੋ ਗਿਆ ਸੀ ਇੱਕ ਗੈਪ ਜਿਹੜਾ ਸੀਗਾ। ਜਿਉਂ-ਜਿਉਂ ਵੱਡੇ ਬਾਦਲ ਸਾਹਿਬ ਅਹ ਪਿੱਛੇ ਹਟਦੇ ਗਏ, ਉਹਨਾਂ ਦੀ ਸਿਹਤ ਜਿਹੜੀ ਸੀਗੀ ਉਹ ਨਾਸਾਜ਼ ਹੁੰਦੀ ਗਈ, ਤਿਉਂ-ਤਿਉਂ ਛੋਟੇ ਬਾਦਲ ਸਾਹਿਬ ਅੱਗੇ ਆਉਂਦੇ ਗਏ ਔਰ ਟਕਸਾਲੀ ਆਗੂ ਜਿਹੜੇ ਸੀਗੇ ਉਸ ਉਸ ਸਾਰੇ ਸਿਸਟਮ ਤੋਂ ਹੌਲੀ-ਹੌਲੀ ਕਿਨਾਰਾ ਕਰਦੇ ਗਏ ਔਰ ਨਤੀਜਾ ਕੀ ਨਿਕਲ ਗਿਆ, ਟੁੱਟ ਭੱਜ ਦੇ ਵਿੱਚ ਨਿਕਲ ਗਿਆ। ਔਰ ਇਸੇ ਕਰਕੇ ਮੈਂ ਕਹਾਂਗਾ ਕਿ ਬੁਨਿਆਦੀ ਸੰਕਟ ਇਸ ਵੇਲੇ ਲੀਡਰਸ਼ਿਪ ਦਾ ਹੈ, ਕਿਉਂਕਿ ਲੀਡਰਸ਼ਿਪ ਜਿੰਨੀ ਦੇਰ ਸੰਘਰਸ਼ਾਂ ਦੇ ਵਿੱਚੋਂ ਨਹੀਂ ਆਉਂਦੀ ਔਰ ਉਨੀ ਦੇਰ ਲੀਡਰਸ਼ਿਪ ਜਿਹੜੀ ਹੈਗੀ ਹੈ Punjab ਨੂੰ, ਪੰਥ ਨੂੰ ਸਹੀ ਸੇਧ ਵੀ ਨਹੀਂ ਦੇ ਸਕਦੀ। ਭੰਗੂ ਸਾਹਿਬ,
ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ, ਧੰਨਵਾਦ।
ਮਿਹਰਬਾਨੀ, ਸ਼ੁਕਰੀਆ, ਧੰਨਵਾਦ।
Thank you doctor Sahib.